ਜਿਹੜੀ ਲੈਂਡ ਤੇ ਆਪਾਂ ਖੜੇ ਆ ਨਾ, ਜਿੱਥੇ Medical College ਬਣਨਾ, ਇਹ ਬੜੀ ਦੇਰ ਦਾ ਪੈਂਡਿੰਗ ਇਸ਼ੂ ਸੀਗਾ ਜੀ। ਹੁਣ ਅਸੀਂ ਲੈਂਡ, ਸਭ ਤੋਂ ਵੱਡੀ ਪ੍ਰੋਬਲਮ ਸੀ ਲੈਂਡ ਦੇ ਇਸ਼ੂ ਦੀ। ਹਾਂ, ਤਕਰੀਬਨ 38 ਏਕੜ ਦਾ ਲੈਂਡ ਪੂਰੀ ਹੈ ਜਿੰਨੀ ਸਾਨੂੰ ਚਾਹੀਦੀ ਹੈ ਜੀ। ਇਹ ਸਾਰੀ ਇਨਕੰਬਰੈਂਸ ਫ੍ਰੀ ਆ, ਕੋਈ ਇਸ਼ੂ ਨਹੀਂ ਹੈ। ਤੇ ਹੁਣ ਬਹੁਤ ਜਲਦੀ ਜਿਹੜਾ ਹੈਗਾ ਇਹਦੀਆਂ ਫਾਰਮੈਲਿਟੀਜ਼ ਕੰਪਲੀਟ ਕਰਕੇ ਅਸੀਂ Medical College ਦੀ ਕੰਸਟਰਕਸ਼ਨ ਸ਼ੁਰੂ ਕਰਾਂਗੇ। ਲੈਂਡ ਪੰਜਾਬ ਸਰਕਾਰ ਨੇ ਦੇਣੀ ਸੀ, ਪੰਜਾਬ ਸਰਕਾਰ ਨੇ ਆਪਣਾ ਵਾਅਦਾ ਪੂਰਾ ਕਰਤਾ ਜੀ। ਹੁਣ ਬਾਕੀ ਵੀ ਜਿਹੜਾ ਹੈਗਾ ਕੰਸਟਰਕਸ਼ਨ ਵੀ ਅਸੀਂ ਸੁਪਰਵਾਈਜ਼ ਕਰਾਂਗੇ ਤੇ ਮਿਲ ਕੇ ਅਸੀਂ ਜਿਹੜਾ ਹੈਗਾ Malerkotla ਦੇ ਲੋਕਾਂ ਨੂੰ ਜਿਹੜਾ ਹੈਗਾ ਮਾਈਨੋਰਿਟੀ ਕਾਲਜ ਆ, ਇਹਨੂੰ ਇੱਕ ਰਿਐਲਿਟੀ ਬੜੀ ਜਲਦੀ ਤੋਂ ਜਲਦੀ ਬਣਾਵਾਂਗੇ। ਅੱਜ ਅਸੀਂ ਬਾਬਾ ਸਾਹਿਬ ਭਾਰਤ ਰਤਨ BR Ambedkar ਜੀ ਦਾ ਜਿਹੜੀ ਜਨਮ ਸਮਾਰੋਹ ਸੀਗਾ, ਉਹਦੇ ਵਿੱਚ ਮੈਂ ਐਜ਼ ਬਤੌਰ ਚੀਫ ਗੈਸਟ ਆਇਆ ਸੀਗਾ ਜੀ। ਮੇਰੇ ਨਾਲ ਮੇਰੇ ਸਹਿਯੋਗੀ ਆ ਜੀ ਜਸਵੰਤ ਸਿੰਘ ਗੱਜਣ ਮਾਜਰਾ ਜੀ ਔਰ ਜਮੀਲੁਰ ਰਹਿਮਾਨ ਜੀ ਔਰ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਆ। ਇਹ ਜਿਹੜੀ ਲੈਂਡ ਤੇ ਆਪਾਂ ਖੜੇ ਆ ਨਾ, ਜਿੱਥੇ Medical College ਬਣਨਾ, ਇਹ ਬੜੀ ਦੇਰ ਦਾ ਪੈਂਡਿੰਗ ਇਸ਼ੂ ਸੀਗਾ ਜੀ। ਹੁਣ ਅਸੀਂ ਲੈਂਡ, ਸਭ ਤੋਂ ਵੱਡੀ ਪ੍ਰੋਬਲਮ ਸੀ ਲੈਂਡ ਦੇ ਇਸ਼ੂ ਦੀ। ਜਿਹੜੀ ਪਹਿਲਾਂ ਜਗ੍ਹਾ ਦਿੱਤੀ ਸੀ ਸੂਟੇਬਲ ਨਹੀਂ ਸੀ। ਇਹ ਬਿਲਕੁਲ ਜਿਹੜੀ ਨਾਭਾ ਰੋਡ ਦੇ ਨਾਲ ਹੈਗੀ ਆ, ਮੇਨ ਰੋਡ ਤੇ ਓਪਨਿੰਗ ਹੈ ਇਹਦੀ ਜੋ ਹੋਣੀ ਚਾਹੀਦੀ ਆ ਔਰ ਇਹਦੀ ਈਜ਼ੀ ਅਸੈਸ ਹੋਣੀ ਚਾਹੀਦੀ ਆ। ਔਰ ਲੈਂਡ ਜਿਹੜੀ ਹੈਗੀ ਆ ਇਹ 38 ਏਕੜਸ ਹੈ ਜੀ।
38।
ਹਾਂ, ਤਕਰੀਬਨ 38 ਏਕੜ ਦਾ ਲੈਂਡ ਪੂਰੀ ਹੈ ਜਿੰਨੀ ਸਾਨੂੰ ਚਾਹੀਦੀ ਹੈ ਜੀ।
ਹਾਂਜੀ।
ਇਹ ਸਾਰੀ ਇਨਕੰਬਰੈਂਸ ਫ੍ਰੀ ਆ, ਕੋਈ ਇਸ਼ੂ ਨਹੀਂ ਹੈ। ਤੇ ਹੁਣ ਬਹੁਤ ਜਲਦੀ ਜਿਹੜਾ ਹੈਗਾ ਇਹਦੀਆਂ ਫਾਰਮੈਲਿਟੀਜ਼ ਕੰਪਲੀਟ ਕਰਕੇ ਅਸੀਂ Medical College ਦੀ ਕੰਸਟਰਕਸ਼ਨ ਸ਼ੁਰੂ ਕਰਾਂਗੇ। ਤੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ Malerkotla ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਉਹ ਅਤੀ ਆਧੁਨਿਕ ਸਹੂਲਤਾਂ ਸਾਰੀਆਂ, ਜਿੰਨਾ ਵੀ ਉਹਦੇ 'ਚ ਲੇਟੈਸਟ, ਚਾਹੇ ਉਹ ਆਪਣਾ ਸੁਪਰ ਸਪੈਸ਼ਲਟੀ ਵਾਲੀਆਂ ਹੋਣ, Medical College ਬਣੇਗਾ ਤਾਂ ਸਾਰੀਆਂ ਲੋਕਾਂ ਨੂੰ ਜਿਹੜਾ ਹੈਗਾ ਸਾਰੀਆਂ ਸਹੂਲਤਾਂ ਮਿਲਣਗੀਆਂ। ਇਹਦਾ ਆਲਰੇਡੀ ਨਾ ਜੀ ਇਹ ਇੱਕ ਸਪੈਸ਼ਲ ਕੈਟਾਗਰੀ ਆ, ਉਹਨੂੰ ਮਾਈਨੋਰਿਟੀ ਕਹਿੰਦੇ ਆ। ਇਹਦਾ 200 ਕਰੋੜ ਰੁਪਏ ਦਾ ਆਲਰੇਡੀ ਜਿਹੜਾ ਸੈਂਟਰ ਨੂੰ ਆਇਆ। ਬਾਕੀ ਉਹ ਸਬਸੀਕੁਐਂਟਲੀ ਜਿਹੜਾ ਉਹਨਾਂ ਦਾ ਸਿਸਟਮ ਹੁੰਦਾ ਕਿ ਉਹਦਾ ਅਕਾਊਂਟ ਖੁੱਲ ਜਾਂਦਾ, ਉਹ ਸਾਰਾ ਜਿਹੜਾ ਹੈਗਾ ਇਹ ਸੈਂਟਰਲੀ ਫੰਡਡ ਜਿਹੜੀ ਸਕੀਮ ਦੇ ਵਿੱਚ ਆਉਂਦਾ। ਇਹ ਲੈਂਡ ਪੰਜਾਬ ਸਰਕਾਰ ਨੇ ਦੇਣੀ ਸੀ, ਪੰਜਾਬ ਸਰਕਾਰ ਨੇ ਆਪਣਾ ਵਾਅਦਾ ਪੂਰਾ ਕਰਤਾ ਜੀ। ਹੁਣ ਬਾਕੀ ਵੀ ਜਿਹੜਾ ਹੈਗਾ ਕੰਸਟਰਕਸ਼ਨ ਵੀ ਅਸੀਂ ਸੁਪਰਵਾਈਜ਼ ਕਰਾਂਗੇ ਤੇ ਮਿਲ ਕੇ ਅਸੀਂ ਜਿਹੜਾ ਹੈਗਾ Malerkotla ਦੇ ਲੋਕਾਂ ਨੂੰ ਜਿਹੜਾ ਹੈਗਾ ਮਾਈਨੋਰਿਟੀ ਕਾਲਜ ਆ, ਇਹਨੂੰ ਇੱਕ ਰਿਐਲਿਟੀ ਬੜੀ ਜਲਦੀ ਤੋਂ ਜਲਦੀ ਬਣਾਵਾਂਗੇ ਜੀ।
ਸਰ, ਕੇਂਦਰ ਸਰਕਾਰ ਵੱਲੋਂ ਕਿੰਨਾ ਜਾਰੀ ਕੀਤਾ ਜਾਊਗਾ ਪੈਸਾ?
ਇਹਦੇ 'ਚ ਐਕਚੁਅਲੀ ਇਹ ਸਪੈਸ਼ਲ ਕੈਟਾਗਰੀ ਹੈ ਜੀ ਇਹਦੇ ਵਿੱਚ।
60 40, 60 40।
ਹਾਂ, 60-40 ਦੀ ਰੇਸ਼ੋ ਦੇ ਵਿੱਚ ਜਿਹੜਾ ਹੈਗਾ ਇਹ ਕਵਰ ਹੁੰਦਾ ਮਾਈਨੋਰਿਟੀ ਦੇ ਕਰਕੇ। ਤੇ ਉਹਦੇ 'ਚ ਜਿੰਨਾ ਵੀ ਇਹਦਾ ਖਰਚਾ ਜਿਹੜਾ ਅੱਜ ਕੱਲ੍ਹ Medical College ਦਾ 500-550 ਕਰੋੜ ਪੈਂਦਾ ਜੀ, ਉਹ ਸਾਰਾ ਉਹਦੇ 'ਚ ਹੋਪਫੁਲੀ ਸਾਰਾ ਇਹ ਜਿਹੜਾ ਅਸੀਂ ਇਹਨੂੰ ਆਉਣ ਵਾਲੇ ਇੱਕ ਡੇਢ ਕੁ ਸਾਲ ਦੇ ਵਿੱਚ ਸਾਡੀ ਕੋਸ਼ਿਸ਼ ਹੈ ਵੀ ਡੇਢ ਸਾਲ 'ਚ ਇਹਨੂੰ ਬਣਾ ਦਈਏ, ਤਿਆਰ ਕਰ ਦਈਏ।
ਫਾਈਨਲੀ ਡਿਫੈਂਸ ਦੀ ਲੈਂਡ ਆ ਸਰ, ਕਲੀਅਰ ਹੋ ਚੁੱਕਿਆ?
ਹਾਂਜੀ, ਉਹ ਸਾਰੀ ਉੱਥੋਂ ਕਲੀਅਰੈਂਸ ਹੋ ਗਈ, ਉਹਦੇ ਵਿੱਚ ਟਾਈਮ ਲੱਗਿਆ, ਇਹਦੇ ਕਰਕੇ ਡਿਲੇ ਹੋਇਆ ਜੀ। ਡਿਫੈਂਸ ਮਿਨਿਸਟਰੀ ਸੀ, ਬਹੁਤ ਬਹੁਤ ਸਾਰੇ ਡਿਪਾਰਟਮੈਂਟ ਇਨਵੋਲਵ ਸੀਗੇ, ਉਹ ਸਾਰੀ ਪ੍ਰਕਿਰਿਆ ਹੋ ਗਈ ਹੈ ਜੀ। ਹੁਣ ਅਸੀਂ ਇਹ ਜਿਹੜਾ ਹੈਗਾ ਇਹ ਫਾਈਨਲ ਸਟੇਜ ਤੇ ਆ। ਮੈਨੂੰ ਲੱਗਦਾ ਕਿ ਅਸੀਂ ਇੱਕ ਮਹੀਨੇ 'ਚ ਕਰਕੇ ਫਿਰ ਉਸ ਤੋਂ ਬਾਅਦ ਟੈਂਡਰ ਹੋ ਜਾਏਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।